ਹਾਂਜੀ, ਆਪਾਂ ਰਿਸ਼ਤਾ ਲੈ ਕੇ ਆਏ ਹਾਂ ਪਟਿਆਲੇ ਤੋਂ, ਲੋਕਲ ਹੈ ਪਟਿਆਲਾ। ਮਜ਼੍ਹਬੀ ਸਿੱਖ ਕਾਸਟ ਹੈ ਲੜਕੇ ਦੀ, ਉਮਰ ਹੈ ਜੀ 46 ਸਾਲ ਦੀ, 5 ਫੁੱਟ 10 ਇੰਚ ਕੱਦ ਹੈ ਇਹਦਾ, ਪਲੱਸ 2 ਕੀਤੀ ਹੈ ਜੀ। ਚਾਰ ਭੈਣਾਂ ਤੇ ਤਿੰਨ ਭਰਾ ਨੇ ਜੀ ਇਹ। ਲੜਕਾ ਇਹ ਅੰਮ੍ਰਿਤਧਾਰੀ ਹੈ ਜੀ, ਪ੍ਰਾਪਰਟੀ ਦਾ ਕੰਮ ਕਰਦਾ ਲੜਕਾ ਇਹ। ਲੜਕਾ ਮੈਰਿਡ ਸੀ, ਇਹਨਾਂ ਦੀ ਪਤਨੀ ਐਕਸਪਾਇਰ ਹੋ ਗਈ ਹੈ। ਬੱਚਾ ਕੋਈ ਨਹੀਂ ਹੈਗਾ ਜੀ ਇਹਨਾਂ ਕੋਲੇ। ਇਹਨਾਂ ਨੂੰ ਲੜਕੀ ਚਾਹੀਦੀ ਹੈ ਘਰੇਲੂ ਕੰਮ ਵਾਲੀ, ਪੜ੍ਹੀ ਲਿਖੀ ਹੋਵੇ ਲੜਕੀ। ਪਹਿਲ ਅੰਮ੍ਰਿਤਧਾਰੀ ਲੜਕੀ ਨੂੰ ਦਿੰਦੇ ਆ ਜੀ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਫਾਈਲ ਨੰਬਰ 1386 ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।